ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ ਅਤੇ ਲੋੜਵੰਦ ਬੱਚੀਆਂ ਦੇ ਅਨੰਦ ਕਾਰਜ ਕਰਵਾਏ ਗਏ। ਗੁਰਦੁਆਰਾ ਖੂਹ ਸਾਹਿਬ ਮਾਤਾ ਸੁਲੱਖਣੀ ਜੀ ਮਹਿਲ ਨਿਵਾਸ ਅਚਲੀ ਗੇਟ ਵਿਖੇ ਕਰਵਾਏ ਗਏ। ਮੁੱਖ ਸੇਵਾਦਾਰ ਬਾਬਾ ਹਰਜੀਤ ਸਿੰਘ ਮਹਿਤਾ ਚੌਂਕ ਵਾਲੇ ਵੱਲੋਂ ਗਰੀਬ ਨਿਵਾਜ ਚੈਰੀਟੇਬਲ ਟਰੱਸਟ ਉਮਰਪੁਰਾ ਬਟਾਲਾ, ਜਿਸ ਵਿੱਚ ਸੰਤਾਂ ਮਹਾਪੁਰਸ਼ਾਂ ਨੇ ਹਾਜ਼ਰੀਆਂ ਭਰੀਆਂ। ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ।
ਜਿਨ੍ਹਾਂ ਨੇ ਅੱਜ ਦਾ ਦਿਨ ਅਮਰ ਸ਼ਹੀਦ, ਅਨੋਖੇ ਸ਼ਹੀਦ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਸ਼ਹੀਦੀ ਜੋੜ ਮੇਲਾ ਬੜੀ ਸੋਹਣਾ ਦਿੱਤਾ, ਬੜਾ ਵਧੀਆ ਦਿੱਤਾ। ਅਸੀਂ ਇਹਨਾਂ ਦੇ ਰਿਣੀ ਹੈ। ਮੈਂ ਅੱਜ ਇਹ ਬਚਨ ਕਹਿ ਰਿਹਾ ਸੀ, ਤੁਸੀਂ ਭਾਈ ਸਾਹਿਬ ਜੀ ਆਪਣੇ ਨਾਨਕੇ ਆਏ ਹੋ। ਇਹ ਗੁਰੂ ਨਾਨਕ ਸਾਹਿਬ ਦਾ ਸਹੁਰਾ ਪਿੰਡ ਹੈ। ਇੱਥੇ ਮਹਾਰਾਜ ਨੇ ਇਸ਼ਨਾਨ ਕੀਤਾ ਆ ਕੇ ਇਸ ਖੂਹ ਤੇ। ਇੱਥੇ ਬਰਾਤ ਤਿਆਰ ਹੋਈ ਹੈ ਤੇ ਤੁਸੀਂ ਆਪਣੇ ਨਾਨਕੇ ਆ ਕੇ ਕਥਾ ਕੀਤੀ ਹੈ ਤੇ ਨਾਲ ਸੇਵਾ ਵੀ ਦਿੱਤੀ ਹੈ ਤੇ ਬਹੁਤ ਤਹਿ ਦਿਲ ਤੋਂ ਤੁਹਾਡੇ ਵਿਆਹਾਂ ਵਾਸਤੇ, ਆਨੰਦ ਕਾਰਜਾਂ ਵਾਸਤੇ ਉੱਥੋਂ ਆਏ ਨੇ ਆਸਟ੍ਰੇਲੀਆ ਤੋਂ ਭਾਈ ਸਾਹਿਬ ਜੀ। ਕੀ ਅਸੀਂ ਗਰੀਬ ਬੰਦੇ ਸੱਦ ਸਕਦੇ ਹਾਂ? ਬਾਬਾ ਤਰਸੇਮ ਸਿੰਘ ਮਲੇਸ਼ੀਆ ਤੋਂ ਆਏ, ਇਹਨਾਂ ਨੂੰ ਸੱਦ ਸਕਦੇ ਹਾਂ? ਬਾਬਾ ਹਰੀ ਸਿੰਘ ਜੀ ਨਾਨਕਸਰ ਤੋਂ ਆਏ ਨੇ, ਇਹੋ ਜਿਹੇ ਮਹਾਂਪੁਰਸ਼ਾਂ ਨੂੰ ਬੁਲਾ ਸਕਦੇ? ਬਾਬਾ ਧੰਨਾ ਸਿੰਘ ਜੀ ਆਏ ਨੇ, ਭਾਈ ਸੁਖਦੇਵ ਸਿੰਘ ਜੀ ਆਏ ਨੇ, ਜਿਨ੍ਹਾਂ ਦੀ ਡਾਇਰੀ ਫੁੱਲ ਰਹੀ ਸੀ। ਮੈਂ ਹੱਥ ਜੋੜ ਜੋੜ ਕੇ ਟਾਈਮ ਲਿਆ, ਆਉਣਾ ਜ਼ਰੂਰ ਜੀ। ਅਕਾਲ ਚੈਨਲ ਤੇ ਪਤਾ ਨਹੀਂ ਕਿੰਨਾ ਖਰਚਾ ਪੈਂਦਾ, ਇਹਨਾਂ ਨੂੰ ਅਸੀਂ ਸੱਦ ਸਕਦੇ ਹਾਂ? ਕੇਸਰੀ ਚੈਨਲ ਨੂੰ ਸੱਦ ਸਕਦੇ ਹਾਂ?
ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ। ਹਾਂ, ਧਿਆਨ ਦਿਓ ਸਮੁੱਚੀ ਸੰਗਤ, ਇਸ ਗੱਲ ਜਿਹੜੀ ਕਹਿਣ ਲੱਗਾ ਇਹਨੂੰ ਕਿਸੇ ਪੁੱਠੇ ਵਲ ਵਿੱਚ ਨਾ ਲੈ ਜਾਇਓ, ਦਿਮਾਗ ਨਾਲ ਸੋਚਿਓ ਜਰਾ। ਕੋਈ ਵੀ ਦੁਨੀਆ ਦਾ ਇਨਸਾਨ ਆ, ਜਦੋਂ ਬੋਲਦਾ ਏ, ਚੌਵੀਆਂ ਘੰਟਿਆਂ ਵਿੱਚੋਂ ਕੁਦਰਤ ਵੱਲੋਂ ਉਹਦੀ ਜ਼ਬਾਨ ਚੋਂ ਕੱਢੀ ਹੋਈ ਕੋਈ ਇੱਕ ਗੱਲ ਵੀ ਪੂਰੀ ਹੋ ਜਾਂਦੀ ਹੈ। ਸਮੇਂ ਦੇ ਮੁਤਾਬਕ ਮੇਰੇ ਕੋਲ ਨਗਰ ਦੇ ਵਿੱਚੋਂ ਗੁਰਮੁਖ ਪਿਆਰੇ ਆਏ।
ਸੋ ਨਿਹਾਲ। ਜੈਕਾਰਾ ਗੱਜ ਕੇ ਗਾਰੇ ਵਜਾਵੇ, ਨਿਹਾਲ ਹੋ ਜਾਵੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਰਨੋਂ ਬਾਅਦ।
ਪੰਜੇ ਬੱਚੇ ਮਹਾਬਲੀ ਕਰ ਸੱਚਾ ਢੋਆ।
ਮਹਾਬਲੀ ਫਤਿਹ, ਮਹਾਬਲੀ ਫਤਿਹ, ਮਹਾਬਲੀ ਫਤਿਹ, ਮਹਾਬਲੀ ਫਤਿਹ, ਮਹਾਬਲੀ ਫਤਿਹ, ਮਹਾਬਲੀ। ਪੰਜੇ ਫਤਿਹ ਮਹਾਬਲੀ ਕਰ ਸੱਚਾ ਢੋਆ। ਹਮ ਅਨਹਦ ਸ਼ਬਦ ਵਜਾਏ, ਅਨਹਦ ਸ਼ਬਦ ਵਜਾਏ, ਹਰ ਦੂਜੇ।
ਹਰ ਤੀਜੜੀ ਲਾਭ।
ਬਲਰਾਮ ਜੀਓ, ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਜ਼ੂਰੇ, ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਦਇਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ, ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ।
ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਹਿ
ਕਹਾਣੀ ਸੱਤਿਆ
ਕਰ ਕਹਾਣੀ।
ਹਿਰਦੈ ਹਰ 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 ਧੁਨ ਉਪਜੀ ਗੁਰਮੁਖ ਮਿਲਿਆ ਆ ਗਿਆ ਹਰ ਰਾਮ ਜੀਓ, ਸੰਤ ਜਨਾ ਹਰ ਵੇਲਾ ਆਇਆ ਵਡਿਆ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ, ਮੁਖ ਬੋਲੀ।
ਕਰਤਾ ਤੇਰੇ ਸਭ ਕੁਛ ਹੈ ਜਿਸ ਦੇ ਸੋ ਪਾਏ।
ਹਰ ਲਿਵ ਲਾਈ ਮਨ ਜਿਨਿਆ ਫਲ ਪਾਇਆ। ਮਨ ਜਿਨਿਆ ਫਲ ਪਾਇਆ, ਹਰ ਨਾਮ ਵਜੀ ਵਧਾਈ।
ਹਰ ਪ੍ਰਭ ਠਾਕੁਰ। ਆਪਣੇ ਪਿਓ ਦੇ ਹੋ ਜਾਓਗੇ। ਮੇਰੇ ਬਾਪੂ ਨੇ ਸਾਫ਼ ਕਿਹਾ, ਜੇ ਤੂੰ ਮੇਰਾ ਹੋਏ ਰੇ, ਸਭ ਜਗ ਤੇਰਾ ਹੋਏ। ਔਰ ਜੇ ਪਿਓ ਦੇ ਹੋ ਜਾਓਗੇ, ਅਸਲੀ ਅਸਲੀ ਸਰੂਪ ਮਿਲ ਜਾਏਗਾ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਮੈਂ ਤਹਿ ਦਿਲੋਂ ਬਾਬਾ ਜੀ, ਬਾਬਾ ਹਰਜੀਤ ਸਿੰਘ ਜੀ ਮੇਰੇ ਨਾਲ ਤਕਰੀਬਨ
ਧੰਨਾ ਸਿੰਘ ਜੀ, ਉਹ ਆਪ ਜੀ ਨੂੰ ਗੁਰਮਤਿ ਵਿਚਾਰਾਂ ਵਧਾਈ ਦੇ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਨਾਲ ਮੈਂ ਬੇਨਤੀ ਕਰਾਂ, ਬਾਬਾ ਸਿੰਧਾ ਸਿੰਘ ਜੀ ਪਹੁੰਚੇ।
ਮੈਂ ਕਿੱਥੋਂ ਉੱਠ ਕੇ ਆ ਗਿਆ ਸੀ ਤੇ ਉਹ ਸੱਚੀ ਸਾਡੇ ਕੋਲ ਕੰਬਲ ਲੈਣ ਵਾਸਤੇ ਆਏ, ਸਾਡੇ ਕੋਲ ਸਾਈਕਲ ਲੈਣ ਵਾਸਤੇ ਆਏ। ਤੇ ਮੈਂ ਯਾਰ ਤੁਹਾਡਾ ਤੇ ਰੋਜ਼ ਸੇਵਾ ਕਰ ਰਹੇ ਨੇ, ਸਾਰਾ ਪਰਿਵਾਰ ਇਹਨਾਂ ਦਾ ਆਇਆ, ਤਹਿ ਦਿਲ ਤੋਂ ਧੰਨਵਾਦ ਆ ਉਹਨਾਂ ਦਾ। ਇਹ ਕੁੜਮਾਂ ਦਾ ਨਗਰ ਹੈ, ਬਾਬੇ ਗੁਰਦਿੱਤਾ ਜੀ ਦੇ ਸਹੁਰਿਆਂ ਦਾ ਨਗਰ ਹੈ। ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਗਾਤਰੇ ਦਾ ਖੰਜਰ ਹੈ। ਨਿਹਾਲ ਹੋ ਜਾਵੇ ਇਹਦਾ ਖੰਜਰ ਦਰ- ਦਰਸ਼ਨ ਕਰਕੇ ਨਜ਼ਰੋਂ ਨਜ਼ਰ ਨਿਹਾਲ ਕਰਕੇ ਮਨ ਗਦਗਦ ਹੋਇਆ।
ਬਣੇ ਇੱਕ ਵਾਰ ਮਾਸ ਪਿਆਰ ਹਸੈ ਮਿਲ ਨਾਰੀ ਇਹ ਜੋਰੀ ਜੀਓ।
ਨੇ ਓਟਿਆਂ ਦੀ ਓਟ, ਨੇ ਆਸਰਿਆਂ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਬਾਦਸ਼ਾਹ ਜੀ, ਆਪ ਜੀ ਦੀ ਅਪਾਰ ਕਿਰਪਾ ਸਦਕਾ, ਆਪ ਜੀ ਦੀ ਮਿਹਰ ਸਦਕਾ, ਸ਼੍ਰੀਮਾਨ ਸੰਤ ਬਾਬਾ ਹਰਜੀਤ ਸਿੰਘ ਜੀ ਤਿਨਾਂ ਦੇ ਉਦਮ ਉਪਰਾਲੇ ਸਦਕਾ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗਰੀਬ ਨਿਵਾਜ ਚੈਰੀਟੇਬਲ ਟਰਸਟ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਖੂਹ ਸਾਹਿਬ ਜੀ ਛਾਉਣੀ ਨਿਹੰਗ ਸਿੰਘਾਂ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਧ ਸਿੰਘ ਜੀ ਤਿਨਾਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ। ਪਾਤਸ਼ਾਹ ਜੀਓ, ਆਪ ਜੀ ਨੇ ਬੜੀ ਕਿਰਪਾ ਕੀਤੀ, ਮੈਂ ਰਹਿਮਤ ਕੀਤੀ ਹੈ। ਅੱਜ ਆਪ ਜੀ ਦੀ ਛਤਰ ਛਾਇਆ ਹੇਠ ਗਰੀਬ ਨਿਵਾਜ ਚੈਰੀਟੇਬਲ ਟਰਸਟ ਵੱਲੋਂ ਅਤੇ ਬਾਬਾ ਹਰਜੀਤ ਸਿੰਘ ਜੀ ਤਿਨਾਂ ਦੇ ਉਦਮ ਉਪਰਾਲੇ ਸਦਕਾ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗਿਆਰਾਂ ਬੱਚੀਆਂ ਦੇ ਆਨੰਦ ਕਾਰਜ ਹੋਏ। ਆਪ ਜੀ ਨੇ ਬੜੀ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ, ਨਿਰਵਿਘਨਤਾ ਸਹਿਤ ਸਾਰੇ ਹੀ ਸਮਾਗਮਾਂ ਦੀ ਸੰਪੂਰਨਤਾਈ ਹੋਈ ਹੈ। ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ। ਆਪ ਜੀ ਨੇ ਕਿਰਪਾ ਕਰ ਕਰਿਆ ਹੱਥ ਰੱਖ ਕੇ ਸੇਵਾ ਲਈ। ਪਾਤਸ਼ਾਹ ਜੀ।
ਇੱਧਰ ਸਾਹਮਣੇ, ਸਾਹਮਣੇ ਦੇਖਿਆ ਕਰੋ, ਇੱਧਰ ਦੇਖੋ। ਜਿਹੜੇ ਖਿੱਚੀ ਜਾਂਦੇ ਉਹ ਚਾਹੀਏ ਉਹ ਵੀ। ਚਲੋ ਸਾਹਮਣੇ ਆ ਪਿੱਛੇ। ਚਲੋ।
ਇੱਧਰ ਦੇਖੋ ਸਾਹਮਣੇ ਮੰਡੀ ਆਈ। ਚਲੋ ਲੰਘੋ ਅੱਗੇ ਪਰਲੇ ਪਾਸੇ ਚਲੋ। ਆ ਇਸ ਤੋਂ ਪਿੱਛੇ ਹਟ ਹਾਂਜੀ, ਐਨ ਕੋਈ ਮਲਾਇਆ ਇੱਧਰ ਥੋੜਾ ਪਿੱਛੇ ਰੱਖਿਓ ਮੋਬਾਈਲ ਥੋੜਾ ਜਿਹਾ। ਠੀਕ ਹੈ ਜੀ।
ਕਮਾਈ ਇਕੱਠੀ ਕੀਤੀ ਜਾਵੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਹੁੰਦੀ ਆ ਜਿਹੜੇ ਆਪਾਂ ਗ੍ਰਸਤੀ ਪਰਿਵਾਰ ਲੋਕ ਜਿੰਨੇ ਵੀ ਆ,
ਇਹ ਗੁਰਦੁਆਰਾ ਖੂਹ ਸਾਹਿਬ ਆ। ਧੰਨ ਗੁਰੂ ਨਾਨਕ ਨਿਰੰਕਾਰ ਜਦੋਂ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਵਾਸਤੇ ਆਏ ਨੇ, ਉਦੋਂ ਇਸ ਅਸਥਾਨ ਤੇ ਆਣ ਕੇ ਸੱਚੇ ਪਾਤਸ਼ਾਹ ਜੀ ਨੇ ਇਸ਼ਨਾਨ ਕੀਤਾ, ਬਰਾਤ ਨੇ ਤਿਆਰੀਆਂ ਕੀਤੀਆਂ ਤੇ ਇੱਥੋਂ ਫਿਰ ਅੱਗੇ ਗਏ। ਇਸ ਅਸਥਾਨ ਤੇ ਅੱਜ ਗਰੀਬ ਲੋੜਵੰਦ ਬੱਚਿਆਂ ਬੱਚੀਆਂ ਦੇ ਆਨੰਦ ਕਾਰਜ ਹੋਏ ਨੇ।
ਮਹਾਂਪੁਰਸ਼ ਦੇਖੋ ਕਿੰਨੀ ਕਮਾਈ ਘਾਲਣਾ ਘਾਲਦੇ ਆ, ਬੜੀ ਮਿਹਨਤ ਕਰਨੀ ਪੈਂਦੀ ਹੈ। ਇਹੋ ਜਿਹੇ ਪਰਉਪਕਾਰ ਦੇ ਕਾਰਜ ਫੇਰ ਹੁੰਦੇ
ਗੁਰੂ ਕੇ ਪਿਆਰਿਓ, ਗਿਆਰਾਂ ਜੋੜਿਆਂ ਦੇ ਆਨੰਦ ਕਾਰਜ ਹੋਏ ਨੇ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਬਾਰ-ਬਾਰ ਇੱਕ ਮਨ ਚ ਪੰਕਤੀ ਆ ਰਹੀ ਆ।
ਬੜੀ ਮਿਹਨਤ ਕਰਨੀ ਪੈਂਦੀ,
ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼, ਨਾਨਕ ਤਿਨ ਕਾ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜਿੱਥੇ ਗਰੀਬਾਂ ਦੀ ਬਾਂਹ ਫੜੀ ਜਾਂਦੀ ਆ, ਜਿੱਥੇ ਨਿਤਾਣਿਆਂ ਨਿਮਾਣਿਆਂ ਨੂੰ ਮਾਣ ਮਿਲਦਾ, ਉਹ ਗੁਰੂ ਘਰ ਉੱਥੇ ਵਿੱਚ ਉੱਥੇ ਸਦਾ ਚੜ੍ਹਦੀ ਕਲਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਹਰਜੀਤ ਸਿੰਘ ਜੀ ਹੋਰਾਂ ਨੇ ਅਤੇ ਉਹਨਾਂ ਦੇ ਸਾਰੇ ਸਹਿਯੋਗੀਆਂ ਸੰਗਤਾਂ ਨੇ ਮਿਲ ਕੇ ਇਹ ਕਾਰਜ ਕੀਤਾ ਹੈ। ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀ ਕਲਾ ਸਰ ਸਮੇਤ ਪਰਿਵਾਰ ਚੜ੍ਹਦੀ ਕਲਾ ਮਹਾਰਾਜ ਬਖਸ਼ਣ, ਸਿੱਖੀ ਸਿਦਕ ਭਰੋਸਾ ਨਾਮਦਾਨ ਬਖਸ਼ਣ। ਇਸੇ ਤਰ੍ਹਾਂ ਇਹ ਸੰਗਤਾਂ ਦੀ ਸੇਵਾ ਕਰਦੇ ਰਹਿਣ ਔਰ ਹੋਰ ਵੀ ਬੇਅੰਤ ਕਾਰਜ ਪਰਉਪਕਾਰ ਕਰਦੇ ਕਰਦੇ ਨੇ, ਮਹਾਰਾਜ ਇਹਨਾਂ ਤੋਂ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਧਰ ਦੀ ਸਾਰੇ ਜਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਕਰਨ ਦੀ ਕਿਰਪਾਲਤਾ ਕਰੋ।
ਅੱਜ ਧੰਨ ਬਾਬਾ ਦੀਪ ਸਿੰਘ ਜੀ ਦਾ, ਬਾਬਾ ਨੌ ਸਿੰਘ ਸ਼ਹੀਦੀ ਜੋੜ ਮੇਲਾ ਜੋ ਗੁਰਦੁਆਰਾ ਖੂਹ ਸਾਹਿਬ ਮਾਤਾ ਸੁਲੱਖਣੀ ਮਹਿਲ ਵਾਸਾ ਅਚਲੀ ਗੇਟ ਵਿਖੇ ਕਰਵਾਇਆ ਜਾਂਦਾ ਤੇ ਇਸ ਵਾਰ ਗਿਆਰਾਂ ਬੱਚਿਆਂ ਦੇ ਆਨੰਦ ਕਾਰਜ ਕੀਤੇ ਗਏ ਸੰਗਤਾਂ ਦੇ ਸਹਿਯੋਗ ਦੇ ਨਾਲ।
ਬੱਚੀਆਂ ਨੂੰ
ਆਪ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਅੱਜ ਇੱਥੇ ਮਹਾਂਪੁਰਸ਼ ਪਹੁੰਚੇ, ਉੱਥੇ ਪੰਥ ਦੇ ਵਿਦਵਾਨ ਲੋਕ ਪਹੁੰਚੇ, ਰਾਗੀ ਢਾਡੀ ਪਹੁੰਚੇ ਤੇ ਸਮਾਜਿਕ ਸੇਵਾਵਾਂ ਕਰਨ ਵਾਲੇ ਲੀਡਰ ਸਾਹਿਬਾਨ ਵੀ ਪਹੁੰਚੇ ਨੇ। ਸਾਡੇ ਪਾਸ ਅਮਰ ਸ਼ੇਰ ਸਿੰਘ ਜੀ ਕਲਸੀ ਜੀ ਐਮਐਲਏ ਸਾਹਿਬ, ਉਹਨਾਂ ਦੇ ਛੋਟੇ ਭਰਾਤਾ ਅਮਰਤ ਸਿੰਘ ਜੀ ਕਲਸੀ, ਉਹ ਵੀ ਪਹੁੰਚੇ ਨੇ। ਸੋ ਬਹੁਤ ਲੀਡਰ ਸਾਰੇ ਕਾਂਗਰਸੀ, ਅਕਾਲੀ, ਸਾਰੇ ਜਿੰਨੇ ਵੀ ਪਾਰਟੀਆਂ ਨੇ ਸਭ ਦੇ ਪਹੁੰਚੇ। ਉਹਨਾਂ ਨੇ ਦਰਸ਼ਨ ਦਿਦਾਰੇ ਕੀਤੇ, ਸੇਵਾਵਾਂ ਵੀ ਕੀਤੀਆਂ ਤੇ ਗੁਰੂ ਬਾਬਾ ਜੀ ਦੀ ਖੁਸ਼ੀ ਲਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਨਗਰ 'ਚ ਤੁਸੀਂ ਅੱਜ ਗੁਰੂ ਕੇ ਪਿਆਰਿਓ, ਬਟਾਲੇ ਦੀ ਧਰਤੀ ਦੇ ਉੱਤੇ ਜੋ ਬਾਬਾ ਹਰਜੀਤ ਸਿੰਘ ਜੀ ਸਮੁੱਚੀ ਟੀਮ ਮਹਿਤਾ ਚੌਂਕ, ਵੈਦ ਬਾਬਾ ਤਿਆਗੀ ਜੀ ਲੰਗਰਾਂ ਵਾਲੇ ਸਮੁੱਚੀ ਟੀਮ ਜੋ ਲੋੜਵੰਦ ਧੀਆਂ ਦੇ ਆਨੰਦ ਕਾਰਜ ਕਰਵਾਏ ਗਏ ਆ। ਸੋ ਗੁਰੂ ਪਿਆਰਿਓ, ਅੱਜ ਸੋਲਾਂ ਫਰਵਰੀ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਆਨੰਦ ਕਾਰਜ ਕਰਵਾਏ ਉਹਨਾਂ ਜੋੜੀਆਂ ਨੂੰ ਤਿਆਗੀ ਵੱਲੋਂ, ਸਮੁੱਚੀ ਟੀਮ ਬਾਬਾ ਹਰਜੀਤ ਸਿੰਘ ਜੀ ਮਹਿਤਾ ਚੌਂਕ ਵਾਲਿਆਂ ਵੱਲੋਂ ਲੱਖ ਲੱਖ ਵਧਾਈਆਂ ਹੋਣ, ਖੁਸ਼ੀਆਂ ਖੇੜੇ ਨਾਲੇ ਜੋੜੀਆਂ ਵਸਣ। ਸਭ ਦਾ ਧੰਨਵਾਦ, ਸਭ ਦਾ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।